ਸੱਤ ਅੱਠ ਸਾਲਾਂ ਤੋਂ ਇਹਨਾਂ ਦਾ ਲਵ ਅਫੇਅਰ ਸੀ, ਇੱਕ ਦੂਜੇ ਨੂੰ ਪਿਆਰ ਕਰਦੇ ਸੀ ਤੇ ਹਲੇ ਦੋ ਮਹੀਨੇ ਪਹਿਲਾਂ ਹੀ ਇਹਨਾਂ ਨੇ ਵਿਆਹ ਕਰਵਾਇਆ ਸੀ ਤੇ ਦੋ ਮਹੀਨੇ ਬਾਅਦ ਮੁੰਡੇ ਦੀ ਲਾਸ਼ ਪੱਖੇ ਨਾਲ ਲਟਕਦੀ ਨਜ਼ਰ ਆਉਂਦੀ ਆ। ਕੁੜੀ ਕਹਿੰਦੀ ਇਹਨੇ ਆਤਮ ਹੱਤਿਆ ਕਰ ਲਈ ਆ, ਪਰ ਪੋਸਟਮਾਰਟਮ ਰਿਪੋਰਟ ਕਹਿੰਦੀ ਆ ਕਿ ਮੁੰਡੇ ਦੀ ਮੁੰਡੇ ਨੇ ਆਤਮ ਹੱਤਿਆ ਨਹੀਂ ਕੀਤੀ, ਉਹਦਾ ਗਲਾ ਘੁੱਟ ਕੇ ਉਹਨੂੰ ਮੌਤ ਦੇ ਘਾਟ ਉਤਾਰਿਆ ਗਿਆ। ਹੁਣ ਇਹ ਕੀ ਮਾਮਲਾ ਬਣ ਗਿਆ ਵੀ ਸੱਤ ਅੱਠ ਸਾਲ ਤਾਂ ਇਹਨਾਂ ਨੇ ਇਕੱਠੇ ਗੁਜ਼ਾਰੇ, ਖੁਸ਼ੀ-ਖੁਸ਼ੀ ਕਹਿੰਦੇ ਸੀ ਅਸੀਂ ਇੱਕ ਦੂਜੇ ਦੇ ਨਾਲ ਪਿਆਰ ਕਰਦੇ ਹਾਂ, ਜੀਣ ਮਰਨ ਦੀਆਂ ਕਸਮਾਂ ਖਾਂਦੇ ਸੀ, ਤੇ ਹੁਣ ਜਦੋਂ ਵਿਆਹ ਹੋਏ ਨੂੰ ਦੋ ਮਹੀਨੇ ਹੀ ਹੋਏ ਆ, ਉਦੋਂ ਬਾਅਦ ਵਿੱਚ ਮੁੰਡੇ ਦੀ ਲਾਸ਼ ਮਿਲਦੀ ਆ। ਦੋਸਤੋ, ਤੁਹਾਨੂੰ ਪੂਰੀ ਘਟਨਾ ਦੱਸਦੇ ਹਾਂ। ਇਹ ਘਟਨਾ ਉੱਤਰ ਪ੍ਰਦੇਸ਼ ਦੇ ਬਰੇਲੀ ਦੇ ਇੱਜ਼ਤ ਨਗਰ ਤੋਂ ਸਾਹਮਣੇ ਆ ਰਹੀ ਆ। ਦੱਸਿਆ ਜਾ ਰਿਹਾ ਕਿ ਜਤਿੰਦਰ ਨਾਂ ਦਾ ਮੁੰਡਾ ਜੋ ਸਰਕਾਰੀ ਨੌਕਰੀ ਕਰਦਾ ਸੀ ਬਰੇਲੀ ਦੇ ਅੰਦਰ, ਉਹ ਉਹਦਾ ਵਿਆਹ ਦੋ ਕੁ ਮਹੀਨੇ ਪਹਿਲਾਂ ਹੀ ਹੋਇਆ ਸੀ। ਇਹ ਮੁੰਡਾ ਵੈਸੇ ਏਟਾ ਦੇ ਰਹਿਣ ਵਾਲਾ, ਬਰੇਲੀ ਦੇ ਵਿੱਚ ਨੌਕਰੀ ਕਰਦਾ ਹੋਣ ਕਰਕੇ ਇਹ ਤੇ ਇਹਦੇ ਘਰ ਵਾਲੀ ਇੱਥੇ ਰਹਿ ਰਹੇ ਸੀ। ਕੁੜੀ ਦਾ ਨਾਂ ਜੋਤੀ ਦੱਸਿਆ ਜਾ ਰਿਹਾ। ਦੱਸਿਆ ਜਾ ਰਿਹਾ ਕਿ ਇਹ ਦੋਨੇ ਵਧੀਆ ਖੁਸ਼ੀ-ਖੁਸ਼ੀ ਰਹਿ ਰਹੇ ਸੀ ਜਦੋਂ ਦਾ ਵਿਆਹ ਕਰਵਾਇਆ ਸੀ, ਕਿਉਂਕਿ ਸੱਤ ਅੱਠ ਸਾਲ ਤੋਂ ਇਹ ਇੱਕ ਦੂਜੇ ਦੇ ਪਿਆਰ ਵਿੱਚ ਸੀ ਤੇ ਚਾਹੁੰਦੇ ਸੀ ਕਿ ਆਪਾਂ ਵਿਆਹ ਕਰਵਾ ਲਈਏ, ਤੇ ਆਖਰਕਾਰ ਇਹਨਾਂ ਨੇ ਵਿਆਹ ਕਰਵਾ ਲਿਆ। ਪਰ ਇਹਨਾਂ ਦੇ ਪਰਿਵਾਰ ਵਾਲੇ, ਇਹਨਾਂ ਦੇ ਘਰ ਵਾਲੇ ਇਹਨਾਂ ਦੇ ਵਿਆਹ ਵਾਸਤੇ ਰਾਜੀ ਨਹੀਂ ਸੀ, ਕਿਉਂਕਿ ਮੁੰਡਾ ਕਿਸੇ ਹੋਰ ਕਾਸਟ ਦਾ ਸੀ, ਕੁੜੀ ਕਿਸੇ ਹੋਰ ਕਾਸਟ ਦੀ ਸੀ, ਤੇ ਉਹ ਕਹਿੰਦੇ ਸੀ ਕਿ ਅਸੀਂ ਇਵੇਂ ਇੰਟਰਕਾਸਟ ਵਿਆਹ ਨਹੀਂ ਕਰਨਾ। ਪਰ ਮੁੰਡਾ ਕਹਿੰਦਾ ਸੀ ਮੈਂ ਇਸੇ ਕੁੜੀ ਨਾਲ ਵਿਆਹ ਕਰਾਉਣਾ ਤੇ ਕੁੜੀ ਵੀ ਕਹਿੰਦੀ ਸੀ ਮੈਂ ਇਸੇ ਹੀ ਮੁੰਡੇ ਨਾਲ ਵਿਆਹ ਕਰਾਉਣ ਕਰਾਉਣਾ, ਜਿਹਦੇ ਕਰਕੇ ਦੋਵਾਂ ਨੇ ਆਪਸ ਵਿੱਚ ਵਿਆਹ ਕਰਵਾ ਲਿਆ ਸੀ। ਤੇ ਹੁਣ ਅਚਾਨਕ ਜਦੋਂ ਜਤਿੰਦਰ ਦੀ ਲਾਸ਼ ਪੱਖੇ ਨਾਲ ਲਟਕਦੀ ਮਿਲਦੀ ਆ ਤਾਂ ਜੋਤੀ ਕਹਿੰਦੀ ਆ ਕਿ ਇਹ ਜਤਿੰਦਰ ਨੇ ਆਤਮ ਹੱਤਿਆ ਕਰ ਲਈ, ਪਰ ਜਤਿੰਦਰ ਦਾ ਭਰਾ ਕਹਿੰਦਾ ਕਿ ਮੇਰੇ ਭਰਾ ਨੇ ਆਤਮ ਹੱਤਿਆ ਨਹੀਂ ਕੀਤੀ, ਮੇਰੇ ਭਰਾ ਦਾ ਕਤਲ ਹੋਇਆ। ਪੋਸਟਮਾਰਟਮ ਰਿਪੋਰਟ ਵਿੱਚ ਵੀ ਇਹੀ ਖੁਲਾਸਾ ਹੋਇਆ ਕਿ ਮੁੰਡੇ ਦਾ ਦਮ ਘੁੱਟਣ ਦੇ ਨਾਲ ਉਹਦਾ ਗਲਾ ਘੁੱਟ ਕੇ, ਗਲਾ ਦਬਾ ਕੇ ਉਹਨੂੰ ਮੌਤ ਦੇ ਘਾਟ ਉਤਾਰਿਆ ਗਿਆ। ਤਾਂ ਕਹਾਣੀ ਹੁਣ ਇਸ ਕਹਾਣੀ ਪੂਰੀ ਕਹਾਣੀ ਦੇ ਉੱਪਰ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਆ ਕਿ ਆਖਰ ਮਾਮਲਾ ਕੀ ਆ। ਜਿਹੜੀ ਗੱਲ ਜਤਿੰਦਰ ਦੇ ਭਰਾ ਨੇ ਕਹੀ ਆ ਉਹ ਇਹ ਆ, ਉਹ ਕਹਿੰਦਾ ਕਿ ਜਿਹੜੇ ਜਤਿੰਦਰ ਦੇ ਸਹੁਰੇ ਨੇ ਉਹ ਕਹਿੰਦੇ ਸੀ ਕਿ ਤੂੰ ਜਿਹੜੀ ਜੱਦੀ ਪੁਸ਼ਤੈਨੀ ਆਪਦਾ ਜ਼ਮੀਨ ਜਾਇਦਾਦ ਜੋ ਵੀ ਸੰਪਤੀ ਆ ਉਹਨੂੰ ਵੇਚ ਦੇ, ਉਹ ਵੇਚ ਕੇ ਇੱਕ ਤਾਂ ਕਾਰ ਲੈ ਲਾ ਤੇ ਦੂਸਰਾ ਘਰ ਲੈ ਲਾ ਜੋ ਜੋਤੀ ਦੇ ਨਾਂ ਕਰਾ। ਤੇ ਕਹਿੰਦੇ ਜਤਿੰਦਰ ਉਹਨੂੰ ਵੇਚਣਾ ਨਹੀਂ ਚਾਹੁੰਦਾ ਸੀ, ਕਹਿੰਦਾ ਇਸ ਕਰਕੇ ਇਹਨਾਂ ਨੇ ਮੇਰੇ ਭਰਾ ਦੀ ਹੱਤਿਆ ਕੀਤੀ ਹੈ, ਇਸ ਕਰਕੇ ਇਹਨਾਂ ਨੇ ਮੇਰੇ ਭਰਾ ਨੂੰ ਮਾਰਿਆ। ਪੁਲਿਸ ਹੁਣ ਇਸ ਪੂਰੇ ਮਾਮਲੇ ਨੂੰ ਇਸ ਤਰੀਕੇ ਦੇ ਨਾਲ ਦੇਖ ਰਹੀ ਹੈ, ਇਸ ਤਰੀਕੇ ਦੇ ਨਾਲ ਖੰਗਾਲ ਖੰਗਾਲ ਰਹੀ ਹੈ, ਇਸ ਐਂਗਲ ਤੋਂ ਜਾਂਚ ਪੜਤਾਲ ਕਰ ਰਹੀ ਆ ਕਿ ਕੀ ਇਹ ਆਨਰ ਕਿਲਿੰਗ ਤਾਂ ਨਹੀਂ, ਕਿਉਂਕਿ ਦੋਨੇ ਇੰਟਰਕਾਸਟ ਸੀ, ਘਰ ਦੇ ਵਿਆਹ ਇੰਟਰਕਾਸਟ ਦਾ ਮਾਮਲਾ ਸੀ ਇਹਨਾਂ ਦਾ, ਘਰ ਦੇ ਇਹਨਾਂ ਦਾ ਵਿਆਹ ਨਹੀਂ ਕਰਦੇ ਸੀ, ਦੋਨਾਂ ਨੇ ਇੱਕ ਹਿਸਾਬ ਨਾਲ ਆਪਦੀ ਜਿੱਦ ਦੇ ਨਾਲ ਵਿਆਹ ਕਰਵਾਇਆ ਸੀ, ਪਰਿਵਾਰ ਦੇ ਖਿਲਾਫ ਜਾ ਕੇ ਵਿਆਹ ਕਰਵਾਇਆ ਸੀ। ਬਾਅਦ ਵਿੱਚ ਪਰਿਵਾਰ ਦਾ ਆਉਣਾ ਜਾਣਾ ਬਣ ਗਿਆ ਇਹਨਾਂ ਦੇ ਨਾਲ, ਪਰ ਇਹਨਾਂ ਨੇ ਘਰਦਿਆਂ ਤੇ ਦਬਾਅ ਪਾ ਕੇ ਘਰਦਿਆਂ ਦੀ ਮਰਜ਼ੀ ਦੇ ਖਿਲਾਫ ਵਿਆਹ ਕਰਵਾਇਆ ਹੋਣ ਕਰਕੇ ਪੁਲਿਸ ਇਹਨੂੰ ਆਨਰ ਕਿਲਿੰਗ ਵੀ ਮੰਨ ਰਹੀ ਆ ਵੀ ਕਿਤੇ ਆਪਦੀ ਇੱਜ਼ਤ ਖਾਤਰ, ਅਣਖ ਖਾਤਰ ਜਿਹੜੇ ਕਤਲ ਕੀਤੇ ਜਾਂਦੇ ਆ, ਕਿਤੇ ਇਹ ਉਹੀ ਕਤਲ ਤਾਂ ਨਹੀਂ ਸੀ, ਕੁੜੀ ਦੇ ਮਾਪਿਆਂ ਵੱਲੋਂ ਤਾਂ ਨਹੀਂ ਮੁੰਡੇ ਦਾ ਕਤਲ ਕੀਤਾ ਗਿਆ। ਤੇ ਨਾਲ ਨਾਲ ਪੁਲਿਸ ਇਸ ਐਂਗਲ ਤੋਂ ਵੀ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ, ਜੋ ਜਤਿੰਦਰ ਦੇ ਭਰਾ ਨੇ ਕਿਹਾ ਕਿ ਉਹ ਕਹਿ ਰਹੇ ਸੀ ਕਿ ਆਪਦੀ ਜੱਦੀ ਪੁਸ਼ਤੈਨੀ ਜਿਹੜੀ ਜ਼ਮੀਨ ਸੰਪਤੀ ਆ ਉਹਨੂੰ ਵੇਚ ਕੇ ਕਾਰ ਲੈ ਤੇ ਨਾਲ ਕੁੜੀ ਦੇ ਨਾਂ ਜਿਹੜਾ ਉਹ ਮਕਾਨ ਆ ਉਹ ਲੈ ਕੇ ਦੇ, ਕੁੜੀ ਦੇ ਨਾਂ ਕਰਵਾ ਕੋਈ ਹੋਰ ਨਵਾਂ ਮਕਾਨ ਲੈ ਕੇ। ਤਾਂ ਪੁਲਿਸ ਇਸ ਪੂਰੇ ਮਾਮਲੇ ਨੂੰ ਇਸ ਤਰ੍ਹਾਂ ਦੇਖ ਰਹੀ ਆ, ਖੰਗਾਲ ਰਹੀ ਆ, ਕੀ ਨਿਕਲ ਕੇ ਆਉਂਦਾ ਪੁਲਿਸ ਦੀ ਇਨਵੈਸਟੀਗੇਸ਼ਨ ਦੇ ਵਿੱਚ ਉਹ ਤਾਂ ਫਿਲਹਾਲ ਆਉਣ ਵਾਲਾ ਵਕਤ ਦੱਸੂਗਾ। ਪਰ ਸਮਝ ਨਹੀਂ ਆਉਂਦੀ ਕਿ ਇਹ ਇਹਨਾਂ ਵਿਆਹਾਂ ਦਾ, ਇਹਨਾਂ ਮੈਰਿਜ ਚਾਹੇ ਅਰੇਂਜ ਹੋਵੇ ਚਾਹੇ ਲਵ ਮੈਰਿਜ ਹੋਵੇ, ਸਭ ਦਾ ਹੀ ਉਹ ਹਾਲ ਆ। ਕੀ ਹਾਲ ਬਣ ਰਿਹਾ, ਕੀ ਮਾਹੌਲ ਬਣ ਰਿਹਾ, ਆਏ ਦਿਨ ਕੋਈ ਨਾ ਕੋਈ ਅਜਿਹੀਆਂ ਘਟਨਾਵਾਂ ਸਾਹਮਣੇ ਆ ਜਾਂਦੀਆਂ। ਮਾੜੀ ਤੋਂ ਮਾੜੀ ਘਟਨਾ, ਕਿਤੇ ਅਰੇਂਜ ਮੈਰਿਜ ਵਾਲਾ ਇਸ ਕਰਕੇ ਕਿਸੇ ਦਾ ਕਤਲ ਕਰੀ ਜਾਂਦਾ ਕਿਉਂਕਿ ਉਹਨੇ ਹੁਣ ਕਿਸੇ ਹੋਰ ਦੇ ਨਾਲ ਲਵ ਮੈਰਿਜ ਕਰਾਉਣੀ ਆ, ਕਿਤੇ ਲਵ ਮੈਰਿਜ ਵਾਲਿਆਂ ਨੂੰ ਆਨਰ ਕਿਲਿੰਗ ਦੇ ਨਾਂ ਤੇ ਕਤਲ ਕੀਤਾ ਜਾ ਰਿਹਾ, ਤੇ ਕਿਤੇ ਲਵ ਮੈਰਿਜ ਵਾਲੇ ਆਪਸ ਵਿੱਚ ਹੀ ਲੜ ਝਗੜ ਕੇ ਇੱਕ ਦੂਜੇ ਦਾ ਕਤਲ ਕਰ ਰਹੇ ਆ, ਤੇ ਕਿਤੇ ਲਵ ਮੈਰਿਜ ਵਾਲੇ ਗਾਂਹ ਲਵ ਮੈਰਿਜ ਕਰਵਾਉਣ ਵਾਸਤੇ ਇੱਕ ਦੂਜੇ ਦਾ ਕਤਲ ਕਰ ਰਹੇ ਆ। ਹੁਣ ਸੱਤ ਅੱਠ ਸਾਲ, ਜਿਹੜਾ ਅੱਠ ਤੋਂ ਨੌ ਸਾਲ ਹੀ ਲਗਭਗ ਇਹਨਾਂ ਦੇ ਅਫੇਅਰ ਨੂੰ ਹੋ ਗਏ ਦੱਸੇ ਜਾ ਰਹੇ ਆ, ਇੰਨੇ ਸਾਲ ਤਾਂ ਇਹਨਾਂ ਨੇ ਇਕੱਠੇ ਕੱਢ ਲਏ, ਇੱਕ ਦੂਜੇ ਨੂੰ ਪਾਉਣ ਦੀ ਚਾਹਤ ਦੇ ਵਿੱਚ ਕੱਢ ਲਏ, ਪਰ ਜਦੋਂ ਇੱਕ ਦੂਜੇ ਨੂੰ ਪਾ ਲਿਆ ਉਦੋਂ ਇੱਕ ਜਾਣੇ ਦੀ ਮੌਤ ਵੀ ਹੋ ਗਈ। ਸਿਰਫ ਦੋ ਮਹੀਨੇ ਬੀਤਣ ਦੇ ਬਾਅਦ ਹੀ ਮੁੰਡੇ ਦੀ ਲਾਸ਼ ਪੱਖੇ ਦੇ ਨਾਲ ਮਿਲਦੀ ਆ, ਜਿੱਥੇ ਹੁਣ ਮੁੰਡੇ ਦੇ ਭਰਾ ਵੱਲੋਂ ਦੋਸ਼ ਲਾਏ ਜਾ ਰਹੇ ਆ ਕਿ ਮੇਰੇ ਭਰਾ ਦਾ ਕਤਲ ਹੋਇਆ। ਜੇਕਰ ਮੁੰਡੇ ਦਾ ਕਤਲ ਹੋਇਆ ਤੇ ਕੁੜੀ ਨੂੰ ਵੀ ਸਾਰਾ ਕੁਝ ਪਤਾ, ਤੇ ਕੁੜੀ ਫੇਰ ਵੀ ਝੂਠ ਬੋਲ ਰਹੀ ਆ ਕਿ ਉਹਨੇ ਆਤਮ ਹੱਤਿਆ ਕੀਤੀ ਆ, ਤਾਂ ਯਾਰ ਜੇਕਰ ਕੁੜੀ ਤੇ ਲੱਗਦੇ ਜਾਂ ਕੁੜੀ ਦੇ ਪਰਿਵਾਰ ਤੇ ਲੱਗਦੇ ਇਹ ਦੋਸ਼ ਸੱਚੇ ਨੇ, ਹਾਲੇ ਤਾਂ ਪੁਲਿਸ ਦੀ ਇਨਵੈਸਟੀਗੇਸ਼ਨ ਅਧੀਨ ਆ, ਪਰ ਜੇ ਸੱਚੇ ਨੇ ਤਾਂ ਇਸ ਤੋਂ ਮਾੜੀ ਗੱਲ ਕੀ ਹੋ ਸਕਦੀ ਹੈ ਯਾਰ। ਸੱਤ ਅੱਠ ਸਾਲ ਦਾ ਪਿਆਰ ਪਲਾਂ ਦੇ ਵਿੱਚ ਢੇਰੀ ਹੋ ਜਾਵੇ, ਸਭ ਕੁਛ ਦੋ ਮਹੀਨਿਆਂ ਦੇ ਵਿੱਚ ਹੀ ਖਤਮ ਹੋ ਜਾਵੇ, ਇਸ ਤੋਂ ਮਾੜੀ ਗੱਲ ਹੋ ਨਹੀਂ ਸਕਦੀ। ਹੋਰ ਰਿਸ਼ਤਿਆਂ ਦਾ ਹੋਰ ਕੀ ਘਾਣ ਹੋਣਾ ਕਿ ਸੱਤ ਅੱਠ ਸਾਲ ਬੰਦਾ ਲਿਵ ਇਨ ਵਿੱਚ ਤਾਂ ਵਧੀਆ ਰਹਿ ਲਵੇ, ਤੇ ਜੇ ਜਦੋਂ ਹੀ ਵਿਆਹ ਹੋ ਜਾਂਦਾ ਸਾਰਾ ਪਿਆਰ ਹੀ ਉੱਡ ਪੁੱਡ ਜਾਵੇ। ਤੇ ਜੇਕਰ ਆਨਰ ਕਿਲਿੰਗ ਦਾ ਮਾਮਲਾ, ਤਾਂ ਇਸ ਤੋਂ ਮਾੜੀ ਵੀ ਕੋਈ ਗੱਲ ਨਹੀਂ ਹੋ ਸਕਦੀ ਕਿ ਚਲੋ ਜਿੱਥੇ ਹੁਣ ਧੀ ਨੇ ਵਿਆਹ ਕਰਵਾਇਆ ਸੀ, ਮਾਪੇ ਆਉਂਦੇ ਜਾਂਦੇ ਸੀ, ਤਾਂ ਫਿਰ ਉਹਨਾਂ ਨੇ ਵੀ ਕੋਈ ਮੁੰਡਾ ਹੀ ਲੱਭਣਾ ਸੀ। ਜੇ ਧੀ ਨੇ ਲੱਭ ਲਿਆ, ਉਹ ਸੱਤਾਂ ਅੱਠਾਂ ਸਾਲਾਂ ਤੋਂ ਜੇ ਉਹਨਾਂ ਦਾ ਗੁਜ਼ਾਰਾ ਚੰਗਾ ਹੋ ਗਿਆ ਤੇ ਹੁਣ ਗਾਂਹ ਵਾਲੀ ਲਾਈਫ ਵੀ ਚੰਗੀ ਨਿਭ ਹੀ ਜਾਣੀ ਸੀ।
ਫਿਰ ਉਹਨਾਂ ਨੂੰ ਮਾਰਨ ਦੀ ਕੀ ਲੋੜ ਸੀ? ਆਖਰ ਲੱਭਣਾ ਤਾਂ ਉਹਨਾਂ ਨੇ ਵੀ ਮੁੰਡਾ ਹੀ ਸੀ। ਜੇ ਧੀ ਨੇ ਆਪ ਲੱਭ ਲਿਆ ਤਾਂ ਇਹਦੇ ਵਿੱਚ ਵੀ ਕੀ ਮਾੜਾ? ਦੱਸਿਆ ਵੀ ਸੀ, ਕਰਵਾਉਣਾ ਵੀ ਚਾਹੁੰਦੀ ਸੀ ਉਹ ਲਵ ਮੈਰਿਜ, ਘਰ ਵਾਲੇ ਪਹਿਲਾਂ ਵਿਰੋਧ ਕਰ ਰਹੇ ਸੀ, ਫਿਰ ਆਖਰਕਾਰ ਉਹ ਉਹ ਕੁੜੀ ਦੀ ਜਿੱਦ ਅੱਗੇ, ਮੁੰਡੇ ਦੀ ਜਿੱਦ ਅੱਗੇ ਝੁਕ ਗਏ ਸੀ। ਤਾਂ ਫਿਰ ਮੇਰੇ ਖਿਆਲ ਵਿੱਚ ਜਦੋਂ ਅੱਜ ਕੱਲ੍ਹ ਬਹੁਤ ਵੱਡੇ ਪੱਧਰ 'ਤੇ ਮੁੰਡੇ ਕੁੜੀਆਂ ਲਵ ਮੈਰਿਜ ਕਰਵਾ ਹੀ ਰਹੇ ਆ, ਤਾਂ ਮਾਪਿਆਂ ਨੂੰ ਕੋਈ ਆਪੱਤੀ ਨਹੀਂ ਹੋਣੀ ਚਾਹੀਦੀ ਇਸ ਚੀਜ਼ ਵਿੱਚ। ਫਿਲਹਾਲ ਪੁਲਿਸ ਇਸ ਪੂਰੇ ਮਾਮਲੇ ਦੀ ਇਨਵੈਸਟੀਗੇਸ਼ਨ ਕਰ ਰਹੀ ਆ। ਪੁਲਿਸ ਦੀ ਇਨਵੈਸਟੀਗੇਸ਼ਨ ਵਿੱਚ ਨਿਕਲ ਕੇ ਕੀ ਸਾਹਮਣੇ ਆਉਂਦਾ, ਉਹ ਆਉਣ ਵਾਲਾ ਵਕਤ ਦੱਸੇਗਾ, ਪਰ ਅਜਿਹੀਆਂ ਘਟਨਾਵਾਂ ਸਮਾਜ ਵਾਸਤੇ ਮੰਦਭਾਗੀਆਂ ਸਾਬਤ ਹੋ ਰਹੀਆਂ।